ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer, ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਕਿ ਤੁਹਾਡੀ ਵੇਟ ਸਾਰਿਆਂ ਦੀ GUFTGU WITH HEER ਦੇ ਲਈ ਲਗਭਗ ਖਤਮ ਹੋ ਚੁੱਕੀ ਆ, ਕਿਉਂਕਿ ਸਾਰੀ ਤਿਆਰੀ ਤਕਰੀਬਨ ਪੂਰੀ ਹੋ ਗਈ। ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿਰਪਾ ਨਾਲ, ਪੀਰਾਂ ਫਕੀਰਾਂ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਸਭ ਰੈਡੀ ਆ। ਸਿਰਫ ਹੁਣ ਤੁਹਾਡੀ ਵਾਰੀ ਆ ਕਿ ਤੁਸੀਂ ਵਾਰੀ-ਵਾਰੀ ਮੇਰੇ ਨਾਲ ਆ ਕੇ ਗੁਫ਼ਤਗੂ ਕਰਨੀ ਆ, ਆਪਣੇ ਦਿਲ ਦੀ ਗੱਲ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਲ ਕੋਈ ਜੁੜਿਆ ਕਿੱਸਾ ਹੋਵੇ ਤੁਹਾਡੇ ਕੋਲੇ, ਤੁਹਾਡੇ ਪੀਰ ਦੇ ਨਾਲ ਜੁੜਿਆ ਕੋਈ ਕਿੱਸਾ ਹੋਵੇ ਤੁਹਾਡੇ ਕੋਲੇ ਕਿ ਤੁਸੀਂ ਉਹਨਾਂ ਨਾਲ ਕਿਵੇਂ ਜੁੜੇ ਹੋ, ਤੁਸੀਂ ਰੱਬ ਨਾਲ ਕਿਵੇਂ ਜੁੜੇ ਹੋ, ਕੀ ਇਦਾਂ ਦੀ ਗੱਲ ਹੋਈ, ਕੁਛ ਵੀ ਤੁਹਾਡੇ ਕੋਲ ਹੋਵੇ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਮੇਰੇ ਨਾਲ ਆ ਕੇ ਸਾਂਝਾ ਕਰ ਸਕਦੇ ਹੋ ਤੇ ਉਹਨੂੰ ਸਾਰੇ ਸੁਣਨਗੇ, ਤੁਹਾਡੇ ਨੇੜੇ ਤੇੜੇ ਵਾਲੇ ਸਾਰੇ। ਸੋ ਦੇਰ ਨਾ ਕਰੋ, YouTube channel dev heer vlogs subscribe ਕਰ ਲਓ, ਬੈਲ ਆਈਕਨ ਔਨ ਕਰ ਲਿਓ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਹਰ ਇੱਕ ਅਪਡੇਟ ਦੀ। jai sai ji ਦੀ।